ਸਿਆਣੇ ਬਜ਼ੁਰਗ ਸੰਗਤ 'ਚ ਬਹੁਤ ਬਹੇ ਆ। ਅੱਜ ਤੋਂ 30, 40, 50 ਸਾਲ ਪਿੱਛੇ ਦੀ ਗੱਲ ਤੁਸੀਂ ਸੋਚੋ, ਬਹੁਤ ਘੱਟ ਸਹਿਜ ਪਾਠ ਹੁੰਦੇ ਸੀ ਪਿੰਡਾਂ 'ਚ, ਸ਼ਹਿਰਾਂ 'ਚ ਵੀ। ਅਖੰਡ ਪਾਠ ਸਾਹਿਬ ਬਹੁਤ ਘੱਟ ਹੁੰਦੇ ਸੀ, ਦੀਵਾਨ ਵੀ ਬਹੁਤ ਘੱਟ ਲੱਗਦੇ ਸੀ, ਕਥਾ ਵੀ ਬਹੁਤ ਘੱਟ ਹੁੰਦੀ ਸੀ। ਨਿਤਨੇਮ ਗੁਰਦੁਆਰਿਆਂ 'ਚ ਹੁੰਦੇ ਸੀ, ਸੁਣਨ ਵਾਸਤੇ ਬਿਰਲੇ ਟਾਵੇਂ ਜਾਂਦੇ ਸੀ, ਸਪੀਕਰ ਨਹੀਂ ਹੁੰਦੇ ਸੀ। ਪਰ ਤੁਸੀਂ ਵੇਖੋ ਹੈਰਾਨੀ ਦੀ ਗੱਲ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸਭ ਭਾਈਆਂ ਦੇ ਸਿਰ ਤੇ ਕੇਸ ਹੁੰਦੇ ਸੀ, ਸਾਰੇ ਸਿਰ ਤੇ ਦਸਤਾਰਾਂ ਸਜਾਉਂਦੇ ਸੀ, ਸਭਨਾਂ ਦੇ ਸਿਰ ਤੇ ਕੇਸ, ਸਾਰਿਆਂ ਦੇ ਸੀਸ ਤੇ ਦਸਤਾਰਾਂ, ਸਾਰਿਆਂ ਦੇ ਚਿਹਰੇ ਤੇ ਦਾੜ੍ਹਾ ਹੁੰਦਾ ਸੀ। ਪਰ ਅੱਜ ਵੇਖੋ ਕਿੰਨੇ ਸਹਿਜ ਪਾਠ ਹੋ ਰਹੇ ਨੇ, ਕਿੰਨੇ ਅਖੰਡ ਪਾਠ ਸਾਹਿਬ ਹੋ ਰਹੇ ਨੇ, ਕਿੰਨੇ ਕੀਰਤਨ ਦੀਵਾਨ ਹੋ ਰਹੇ ਨੇ, ਕਿੰਨੀ ਕਥਾ ਹੋ ਰਹੀ ਹੈ, ਕਿੰਨਾ ਨਿਤਨੇਮ, ਸੁਖਮਨੀ ਸਾਹਿਬ ਦੇ ਪਾਠ, ਨਿਤਨੇਮ ਤੋਂ ਇਲਾਵਾ ਹੋਰ ਵੀ ਬੜਾ ਕੁਝ। ਪਰ ਨਿਗਾਹ ਮਾਰ ਕੇ ਵੇਖੋ ਪਿਆਰਿਓ, 100 ਭਾਈ ਤੁਹਾਨੂੰ ਮਿਲੇ ਨਾ, 100, ਤੇ 100 ਵਿੱਚੋਂ ਮਹਿਜ 20 ਦੇ ਸਿਰ ਤੇ ਤੁਹਾਨੂੰ ਦਸਤਾਰ ਮਿਲੇਗੀ ਤੇ ਕਿਸੇ ਦੇ ਚਿਹਰੇ ਤੇ ਤੁਹਾਨੂੰ ਦਾੜ੍ਹਾ ਮਿਲੇਗਾ, ਨੌਜਵਾਨਾਂ 'ਚ ਖਾਸ ਕਰਕੇ। ਬਾਣੀ ਵੱਧ ਪੜ੍ਹ ਰਹੇ ਆ, ਬਾਣੀ ਵੱਧ ਸੁਣ ਰਹੇ ਆ, ਸਿਰ ਤੇ ਕੇਸ ਰੱਖ ਨਹੀਂ ਰਹੇ। ਨਿਤਨੇਮ ਬਹੁਤ ਹੋ ਰਿਹਾ, ਦੀਵਾਨ ਬੜੇ ਲੱਗ ਰਹੇ ਨੇ, ਕਥਾ ਕੀਰਤਨ ਬਹੁਤ ਹੋ ਰਿਹਾ, ਚਿਹਰੇ ਤੇ ਦਾੜ੍ਹੀਆਂ ਹੈ ਨਹੀਂ। ਉਹਦਾ ਕਾਰਨ ਕੀ ਹੈ? ਜਿਹੜੇ ਬੰਦੇ ਨੂੰ ਸੰਗਤ ਜੀ ਇਹ ਮਹਿਸੂਸ ਕਰੇ ਨਾ, ਕੋਈ ਵੀ ਮਨੁੱਖ ਜਿਹੜਾ ਵੀ, ਕਿ ਮੈਂ ਅਗਿਆਨੀ ਆ, ਮੈਨੂੰ ਗਿਆਨ ਘੱਟ ਹੈ, ਉਹ ਬੰਦਾ ਸਿੱਖਣ ਦੀ ਕੋਸ਼ਿਸ਼ ਕਰਦਾ ਹੈ। ਜਿਹਨੂੰ ਇਹ ਮਹਿਸੂਸ ਹੋਵੇ ਵੀ ਮੈਨੂੰ ਗਿਆਨ ਘੱਟ ਹੈ, ਮੈਨੂੰ ਜਾਣਕਾਰੀ ਘੱਟ ਹੈ, ਮੈਨੂੰ ਸਿੱਖਣਾ ਚਾਹੀਦਾ, ਉਹ ਬੰਦਾ ਸਿੱਖਣ ਦੀ ਕੋਸ਼ਿਸ਼ ਕਰਦਾ, ਉਹ ਸਿੱਖਦਾ ਵੀ ਹੈ। ਜਿਹੜੇ ਨੂੰ ਭੁਲੇਖਾ ਪੈ ਜੇ ਵੀ ਮੈਂ ਤਾਂ ਬਹੁਤ ਗਿਆਨੀ ਆ, ਕਿਉਂਕਿ ਸਾਰੇ ਤਾਂ ਗਿਆਨੀ ਹੁੰਦੇ ਹੀ ਨਹੀਂ, ਸਾਰੇ ਤਾਂ ਵਿਦਵਾਨ ਹੁੰਦੇ ਹੀ ਨਹੀਂ। ਕੋਈ ਬਿਰਲਾ ਟਾਵਾਂ ਵਿਦਵਾਨ ਹੁੰਦਾ, ਬਿਰਲਾ ਟਾਵਾਂ ਗਿਆਨੀ ਹੁੰਦਾ। ਜਿਹਨੂੰ ਇਹ ਭੁਲੇਖਾ ਪੈ ਜੇ ਵੀ ਮੈਂ ਤੇ ਬਹੁਤ ਗਿਆਨੀ ਆ, ਮੈਂ ਤਾਂ ਬਹੁਤ ਵਿਦਵਾਨ ਆ, ਉਹ ਸੰਗਤ ਜੀ ਸਾਰੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੀ ਜਾਵੇ, ਸੁਣੀ ਜਾਵੇ, ਉਹ ਨਹੀਂ ਸਿੱਖਦਾ। ਆਖੋ ਸਤਨਾਮ ਉਹ ਨਹੀਂ ਸਿੱਖਦਾ।
ਸ੍ਰੀ ਵਾਹਿਗੁਰੂ ਜੀ।
ਕਿਉਂ? ਉਹਦਾ ਕਾਰਨ ਦੱਸਿਆ ਬਾਣੀ ਨੇ। ਮਹਾਰਾਜ ਕਹਿੰਦੇ ਨੇ, ਨਾਨਕ ਕੜਛੀਆਂ ਫਿਰਨ ਸੁਆਉ ਨਾ ਜਾਣਨ ਸੁੰਝੀਆਂ।
ਇਹਦਾ ਅਰਥ ਸੁਣਿਓ, ਬੜਾ ਸੁਖਾਲਾ ਹੀ ਹੈ। ਭੈਣਾਂ ਬੀਬੀਆਂ ਬਹੀਆਂ ਸੰਗਤ 'ਚ, ਰਸੋਈ ਦੇ ਵਿੱਚ ਕੜਛੀਆਂ ਦੀ ਵਰਤੋਂ ਸਭਨਾਂ ਦੇ ਘਰਾਂ 'ਚ ਹੁੰਦੀ ਹੈ। ਕੜਛੀ ਕਦੇ ਖੀਰ 'ਚ ਪੈ ਗਈ, ਕਦੇ ਸਬਜ਼ੀ 'ਚ ਪੈ ਗਈ, ਕਦੇ ਉਹਦੇ ਨਾਲ ਪ੍ਰਸ਼ਾਦ ਬਣਾ ਲਿਆ, ਕਦੇ ਉਹਦੇ ਨਾਲ ਕੁਝ ਬਣਾ ਲਿਆ, ਕਦੇ ਕੁਝ, ਕਦੇ ਕੁਝ ਵਰਤਾਇਆ, ਕਦੇ ਕੁਝ ਵਰਤਾਇਆ, ਕਦੇ ਕੁਝ ਵਰਤਾਇਆ। ਭਾਂਤ ਭਾਂਤ ਦੇ 36 ਪ੍ਰਕਾਰ ਦੇ ਪਦਾਰਥਾਂ ਦੇ ਵਿੱਚ ਫਿਰਦੀਆਂ ਨੇ ਕੜਛੀਆਂ 24 ਘੰਟੇ। ਨਾਨਕ ਕੜਛੀਆਂ ਫਿਰਨ। ਮਹਾਰਾਜ ਕਹਿੰਦੇ ਕੜਛੀਆਂ ਫਿਰਦੀਆਂ ਨੇ ਭਾਂਤ ਭਾਂਤ ਦੇ ਪਦਾਰਥਾਂ ਵਿੱਚ, ਪਰ ਸੰਗਤ ਜੀ ਕਦੇ ਕੜਛੀ ਨੂੰ ਸਵਾਦ ਆਇਆ ਉਹਦੇ ਚੋਂ? ਖੀਰ ਚ ਪਾਈ ਕੜਛੀ, ਸਬਜ਼ੀ ਚ ਪਾਈ, ਕਦੇ ਕੜਛੀ ਨੂੰ ਸਵਾਦ ਆਇਆ ਉਹਦੇ ਚੋਂ? ਬਿਲਕੁਲ ਨਹੀਂ ਆਇਆ ਕਦੇ। ਨਾਨਕ ਕੜਛੀਆਂ ਫਿਰਨ ਸੁਆਓ ਨਾ ਜਾਣਨ ਸੁੰਜੀਆਂ। ਮਹਾਰਾਜ ਕਹਿੰਦੇ ਜਿਹੜਾ ਬੰਦਾ ਕੜਛੀ ਦੀ ਨਿਆਈ ਹੈ ਨਾ, ਕੜਛੀ ਦੇ ਵਰਗਾ ਹੈ, ਉਹ ਭਾਵੇਂ 24 ਘੰਟੇ ਸਤ ਸੰਗਤ ਵਿੱਚ ਰਵੇ, ਸਤ ਸੰਗਤ ਦਾ ਉਹਦੇ ਤੇ ਅਸਰ ਹੀ ਨਹੀਂ ਹੁੰਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।